ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਵੱਖ-ਵੱਖ ਟੀਮਾਂ ਬਾਰੇ, ਕਿਹੜੀ ਟੀਮ ਕਿਹੜੇ ਟੂਰਨਾਮੈਂਟ 'ਤੇ ਖੇਡੇਗੀ ਤੇ ਕਿਹੜੀ ਟੀਮ 'ਚ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੁਣ ਤੱਕ ਮਿਲੀ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਜੇਕਰ ਪਹਿਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਹੈ ਕੋਟ ਸੁਖੀਏ ਦੀ, ਜਿਸ ਵਿੱਚ ਧੰਮੂ ਬਰਾੜ, ਰਾਜੂ ਜਾਦਾ ਤੇ ਲੱਖਾ ਕੋਟ ਸੁਖੀਆ ਅਤੇ ਗੀਤੂ ਡੱਗੋ ਰਮਾਣਾ। ਇਹ ਟੀਮ ਦੋਸਤੋ ਫਿੱਡੇ ਫਰੀਦਕੋਟ ਦੇ ਵਿੱਚ ਜੋ ਪਿੰਡ ਫਿੱਡੇ ਆ, ਉੱਥੋਂ ਦੇ ਕਬੱਡੀ ਕੱਪ 'ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੈ ਭਲੂਰ ਦੀ, ਜਿਸ ਵਿੱਚ ਮਣੀਦੀਪ, ਜੋਧਾ, ਵੈਲੀ, ਹਰਪ੍ਰੀਤ ਤੇ ਮਨਪ੍ਰੀਤ ਅਤੇ ਇੱਕ ਪਲੇਅਰ ਸਤਨਾਮ ਡੱਗੋ ਰਮਾਣਾ, ਜੋ ਕਿ ਸੱਟ ਤੋਂ ਬਾਅਦ ਵਾਪਸੀ ਕਰ ਰਿਹਾ, ਉਹ ਇਸ ਟੀਮ ਲਈ ਖੇਡੇਗਾ ਫਿੱਡਿਆਂ ਦੇ ਕਬੱਡੀ ਕੱਪ 'ਤੇ ਦੋਸਤੋ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਭਿੰਡਰ ਕਲਾਂ ਦੀ, ਜਿਸ ਵਿੱਚ ਬੱਬੂ ਭਿੰਡਰ, ਪੈਸਟਲ ਭਿੰਡਰ, ਅੰਬਾਸੌਰ ਸਿੰਘ, ਮੱਖਣ ਮੱਖੀ, ਸਣੀ ਕਾਲੇ ਸੰਘਿਆ। ਇਹ ਟੀਮ ਦੋਸਤੋ Dakha ਲੁਧਿਆਣਾ ਦੇ ਕਬੱਡੀ ਕੱਪ 'ਤੇ ਖੇਡੇਗੀ, ਜਿੱਥੇ ਕਬੱਡੀ 3 ਬਾਹਰੋਂ ਦੇ ਮੈਚ ਕਰਵਾਏ ਜਾਣਗੇ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਜੇ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਮੌੜ ਨਾਭੇ ਦੀ, ਜਿਸ ਵਿੱਚ ਜੱਗੀ ਭਲਵਾਨ ਮੌੜ ਨਾਭਾ, ਰੇਸ਼ਮ, ਛੋਟਾ ਭਲਵਾਨ, ਮਣੀ ਮਾਣਾ ਤੇ ਬਾਦਲ ਸੇਖੇ ਵਾਲਾ ਖੇਡਣਗੇ। ਇਹ ਟੀਮ ਵੀ ਦੋਸਤੋ ਫਿੱਡਿਆਂ ਦੇ ਕਬੱਡੀ ਕੱਪ 'ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਟੀਮ ਬਣੀ ਹੋਈ ਆ ਗਗੜੇ ਦੀ ਦੋਸਤੋ, ਜਿਸ ਵਿੱਚ ਬਿੱਲਾ ਗਗੜਾ, ਅਰਜਨ ਗਗੜਾ, ਗਿੰਦਰ ਤੇ ਸ਼ੇਰੂ ਗਗੜਾ, ਹਰਵਿੰਦਰ ਭੜੀ ਪੜੇਚਾਂ ਤੇ ਅਰਸ਼ ਲੋਹਗੜ੍ਹ ਖੇਡਣਗੇ ਦੋਸਤੋ। ਇਹ ਟੀਮ ਖੇਡੇਗੀ ਨੂਰਪੁਰੇ ਦੇ ਕਬੱਡੀ ਕੱਪ 'ਤੇ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਆਲਮਗੀਰ ਦੀ, ਜਿਸ ਵਿੱਚ ਖੇਡਣਗੇ ਦੋਸਤੋ Dullabagapind, ਜਸ਼ਨ ਆਲਮਗੀਰ ਤੇ ਜੱਗੂ ਹਾਕਮ ਵਾਲੀਆ, ਪ੍ਰਤਾਪ ਕੜਿਆਣਾ। ਇਹ ਟੀਮ ਵੀ ਦੋਸਤੋ Dakha ਮੁੱਲਾਪੁਰ ਦੇ ਕਬੱਡੀ ਕੱਪ 'ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਜੋਗੇਵਾਲ ਦੀ, ਜਿਸ ਵਿੱਚ ਸੋਨਾ ਜੋਗੇਵਾਲ, ਦੀਪਾ ਲੀਲਾ, ਵਿੱਕੀ ਜੰਗਪੁਰ, ਪ੍ਰਦੀਪ ਰਾਊਵਾਲ ਖੇਡਣਗੇ ਦੋਸਤੋ। ਇਹ ਟੀਮ ਵੀ Dakha ਦੇ ਵੱਡੇ ਕਬੱਡੀ ਕੱਪ 'ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀਆਂ ਟੀਮਾਂ ਬਾਰੇ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਦੋਸਤੋ। ਹੋ ਸਕਦਾ ਕਈ ਵਾਰ ਇੱਕ ਅੱਧੇ ਪਲੇਅਰ ਦੀ ਚੇਂਜ ਹੋ ਜਾਂਦੀ ਹੈ ਮੌਕੇ 'ਤੇ, ਤੇ ਇਹ ਆਪਾਂ ਤੁਹਾਨੂੰ ਪਹਿਲਾਂ ਦੱਸਤੇ। ਜੇਕਰ ਚੈਨਲ ਨੂੰ SUBSCRIBE ਨਹੀਂ ਕੀਤਾ, SUBSCRIBE ਜ਼ਰੂਰ ਕਰ ਲਓ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ।